ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਖਰਲ ਔਰ ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਜੀ। ਸ਼ਿਵਿੰਦਰ ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਸੰਦੀਪ, ਮਿਹਰਬਾਨੀ ਜੀ।
ਸ਼ਿਵਿੰਦਰ ਜੀ ਅੱਜ ਲਗਭਗ ਇੱਕ ਹਫ਼ਤੇ ਬਾਅਦ ਮੁਖਾਤਬ ਹੋ ਰਹੇ ਨੇ। ਸ਼ਿਵਿੰਦਰ ਜੀ ਪੂਰਾ ਇੱਕ ਹਫ਼ਤਾ ਸਰਵੇ ਤੇ ਰਹੇ, ਫੀਲਡ 'ਚ ਰਹੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਜਾਣਿਆ ਬਈ ਇਸ ਵੇਲੇ ਮਿਜਾਜ਼ ਕੀ ਆ। ਲੋਕ ਸਭਾ ਚੋਣਾਂ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਪੈਣ ਜਾ ਰਹੀਆਂ ਨੇ। ਇਸੇ ਦੇ ਚੱਲਦਿਆਂ ਸ਼ਿਵਿੰਦਰ ਜੀ ਜਿਹੜੇ ਆ ਇਹ ਲੋਕਾਂ ਦੇ ਨਾਲ ਸੀਗੇ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਔਰ ਤੇਰਾਂ ਦੇ ਤੇਰਾਂ ਲੋਕ ਸਭਾ ਹਲਕੇ ਜਿਹੜੇ ਆ ਉੱਥੇ ਗਏ, ਲੋਕਾਂ ਨਾਲ ਗੱਲ ਕੀਤੀ, ਲੀਡਰਾਂ ਦੇ ਬਿਆਨ ਸੁਣੇ, ਲੋਕਾਂ ਦੀ ਰਾਏ ਜਾਣੀ। ਸੋ ਅੱਜ ਦਾ ਪ੍ਰੋਗਰਾਮ ਤੁਸੀਂ ਪੂਰੀ ਤਫਸੀਲ ਦੇ ਨਾਲ ਆਰਾਮ ਦੇ ਨਾਲ ਸੁਣਿਓ, ਹੋ ਸਕਦਾ ਥੋੜਾ ਲੰਮਾ ਹੋ ਜਾਵੇ ਪਰ ਜਿਹੜੀ ਰੌਚਕ ਜਾਣਕਾਰੀ ਆ ਉਹ ਤੁਹਾਡੇ ਨਾਲ ਅੱਜ ਸ਼ਿਵਿੰਦਰ ਜੀ ਸਾਂਝੀ ਕਰਨਗੇ। ਤੇ ਸਭ ਤੋਂ ਪਹਿਲਾਂ ਜਿਹੜਾ ਹਲਕਾ ਇਸ ਵਕਤ ਤੁਸੀਂ ਸੁਣਨਾ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ, ਦਿਲਚਸਪੀ ਹੈ ਤੁਹਾਡੀ, ਉਹ ਹਲਕਾ ਹੈਗਾ ਖਡੂਰ ਸਾਹਿਬ। ਸ਼ਿਵਿੰਦਰ ਜੀ, ਆਪਾਂ ਖਡੂਰ ਸਾਹਿਬ ਹਲਕੇ ਤੋਂ ਸ਼ੁਰੂ ਕਰਦੇ ਹਾਂ ਵੀ ਜਦੋਂ ਤੁਸੀਂ ਖਡੂਰ ਸਾਹਿਬ 'ਚ ਸੀਗੇ, ਲੋਕਾਂ ਦੇ ਨਾਲ ਗੱਲ ਕਰ ਰਹੇ ਸੀ, ਅੰਮ੍ਰਿਤਪਾਲ ਬਤੌਰ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਹੈ, ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਕਾਂਗਰਸ ਨੇ ਕੁਲਬੀਰ ਸਿੰਘ ਜ਼ੀਰਾ ਨੂੰ ਉਤਾਰਿਆ ਹੋਇਆ, ਆਮ ਆਦਮੀ ਪਾਰਟੀ ਨੇ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਭਾਜਪਾ ਨੇ ਆਪਣਾ ਉਮੀਦਵਾਰ ਐਲਾਨਿਆ ਮਨਜੀਤ ਸਿੰਘ ਮੰਨਾ ਨੂੰ। ਤੇ ਲੋਕਾਂ ਦੀ ਕੀ ਰਾਏ ਸੀਗੀ ਖਡੂਰ ਸਾਹਿਬ 'ਚ, ਉਹ ਜ਼ਰਾ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ, ਖਡੂਰ ਸਾਹਿਬ ਦੇ ਵਿੱਚ ਨਾ ਇੱਕ ਤਾਂ ਇਹਨੂੰ ਮੰਨ ਕੇ ਚੱਲੋ ਵੀ ਇੱਕ ਪੰਥਕ ਹਲਕਾ ਹੈਗਾ। ਇੱਥੇ ਪੰਥਕ ਧਿਰਾਂ ਦੀ ਇੱਕ ਸਪੇਸ ਹਮੇਸ਼ਾ ਹੀ ਰਹੀ ਹੈਗੀ ਆ। ਅਕਾਲੀ ਦਲ ਦਾ ਜੇ ਪੁਰਾਣਾ ਅਸੀਂ ਦੇਖੀਏ ਕਿ ਵੱਡੇ ਵੱਡੇ ਲੀਡਰ ਅਕਾਲੀ ਦਲ ਨੇ ਜਿਤਾਏ ਨੇ, ਹਾਲਾਂਕਿ ਪਿਛਲੀ ਵਾਰ ਜਿਹੜੇ ਹੈਗੇ ਨੇ ਕਾਂਗਰਸ ਦੇ ਕੋਲੇ ਸੀਟ ਗਈ ਸੀਗੀ। ਤੇ ਉਹ ਕਿਉਂਕਿ ਇਹ ਤੋਂ ਪਹਿਲਾਂ ਜਦੋਂ ਤਰਨ ਤਾਰਨ ਹੁੰਦਾ ਸੀਗਾ, ਮੈਨੂੰ ਅੱਜ ਵੀ ਜਦੋਂ ਮੈਂ ਇਸ ਹਲਕੇ ਜਾਵਾਂ ਮੈਨੂੰ ਭੁਲੇਖਾ ਤਰਨ ਤਾਰਨ ਦਾ ਹੀ ਪੈਂਦਾ ਵੀ ਮੈਂ ਮੈਂ ਕਈ ਵਾਰ ਗੱਲ ਕਰਦਾ ਕਰਦਾ ਮੂੰਹ ਚੋਂ ਨਿਕਲ ਜਾਂਦਾ ਵੀ ਤਰਨ ਤਾਰਨ ਲੋਕ ਸਭਾ ਹਲਕਾ, ਹਾਲਾਂਕਿ ਹੁਣ ਇਹਨਾਂ ਖਡੂਰ ਸਾਹਿਬ ਪੈ ਚੁੱਕਾ ਵਾ ਤੇ ਲੇਕਿਨ ਤਰਨ ਤਾਰਨ ਦੀ ਯਾਦ ਆਉਂਦੀ ਆ। ਅਸਲ ਵਿੱਚ ਇੱਥੇ ਜਿਹੜਾ ਕੁੱਲ ਮਿਲਾ ਕੇ ਹੈਗਾ ਕਿ ਅੰਮ੍ਰਿਤਪਾਲ ਦੇ ਬਾਰੇ ਜਿਹੜੇ ਅਸੀਂ ਗੱਲ ਕਰਦੇ ਰਹੇ ਹਾਂ, ਅੰਮ੍ਰਿਤਪਾਲ ਦਾ ਇੱਕ ਫੈਕਟਰ ਹੈ ਵੱਡਾ, ਜਿਹਨੂੰ ਕਿ ਜਦੋਂ ਅਸੀਂ ਬਾਕੀ ਪਾਰਟੀਆਂ ਦੇ ਲੀਡਰਾਂ ਨਾਲ ਗੱਲ ਕੀਤੀ ਉਹ ਵੀ ਮੰਨਦੇ ਰਹੇ ਨੇ, ਉਮੀਦਵਾਰ ਨਹੀਂ ਹੋਰ ਲੀਡਰ, ਮਤਲਬ ਜਿਹੜੇ ਉਹਨਾਂ ਦੇ ਕਈ ਵਾਰ ਆਪ ਵੱਡਾ ਲੀਡਰ ਚੋਣ ਲੜ ਰਿਹਾ, ਕੈਂਡੀਡੇਟ ਮੌਜੂਦ ਨਹੀਂ ਸੀ, ਤਾਂ ਕੋਈ ਉਸ ਪਾਰਟੀ ਨਾਲ ਜੁੜਿਆ ਹੋਇਆ ਐਮ ਐਲ ਏ, ਸਾਬਕਾ ਐਮ ਐਲ ਏ ਮੌਜੂਦ ਸੀਗੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਇੱਕ ਚੀਜ਼ ਤਾਂ ਮੰਨੀ ਆ ਕਿ ਅੰਮ੍ਰਿਤਪਾਲ ਇੱਕ ਫੈਕਟਰ ਹੈ ਉਹਨਾਂ ਲਈ, ਉਹਨਾਂ ਨੂੰ ਚੁਣੌਤੀ ਵਾਲਾ ਫੈਕਟਰ ਹੈ। ਤੇ ਦੂਜੇ ਪਾਸੇ ਕਈ ਪਿੰਡਾਂ ਵਿੱਚ ਵੀ ਮਤੇ ਪਾਸ ਹੋਏ ਨੇ ਕਿ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੋਟ ਪਾਈ ਜਾਵੇ, ਜਾਂ ਫਿਰ ਕਈ ਲੋਕ ਉੱਥੇ ਮੁਖਰ ਤੌਰ ਤੇ ਬੋਲਦੇ ਨੇ ਵੀ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਆ। ਫਿਰ ਅਸੀਂ ਅੰਮ੍ਰਿਤਪਾਲ ਦੇ ਆਫਿਸ ਵੀ ਗਏ, ਜੇ ਉੱਥੇ ਹਾਲਾਂਕਿ ਅੰਮ੍ਰਿਤਪਾਲ ਦੇ ਕੋਈ ਮਾਤਾ ਪਿਤਾ ਨਹੀਂ ਸੀਗੇ, ਪਰ ਹੋਰ ਉਹਦੇ ਸਪੋਰਟਰ ਸੀ ਜਿਹੜੇ ਅਹੁਦੇਦਾਰ ਜੁੜੇ ਹੁੰਦੇ ਨੇ ਉਹਨਾਂ ਨਾਲ ਜੁੜੇ ਹੋਏ। ਉਹਨਾਂ ਦਾ ਕੁੱਲ ਮਿਲਾ ਕੇ ਅੰਮ੍ਰਿਤਪਾਲ ਦੀ ਜਿਹੜੀ ਕੰਪੇਨ ਆ ਉਹ ਉਹਦੇ ਵਿੱਚ ਖਾਲਿਸਤਾਨ ਵਗੈਰਾ ਦਾ ਤਾਂ ਕੋਈ ਜ਼ਿਕਰ ਨਹੀਂ ਸੀ, ਉਹ ਬਹੁਤਾ ਫੋਕਸ ਕਰ ਰਹੇ ਨੇ ਨਸ਼ਿਆਂ ਦੇ ਉੱਤੇ ਵੀ ਅੰਮ੍ਰਿਤਪਾਲ ਨੇ ਜਿਵੇਂ ਨਸ਼ੇ ਛਡਾਏ ਨੇ ਵਗੈਰਾ ਵਗੈਰਾ। ਉਹਦੇ ਵਿੱਚ ਕਿਉਂਕਿ ਇਹ ਬਾਰਡਰ ਏਰੀਆ ਰਹਿਣ ਕਰਕੇ ਨਸ਼ਿਆਂ ਦਾ ਪ੍ਰਭਾਵ ਉਰੇ ਹੈ ਤੇ ਉਹਦੇ ਤੋਂ ਸਾਨੂੰ ਪਤਾ ਵੀ ਸਾਰੇ ਲੋਕ ਜਿਹੜੇ ਹੈਗੇ ਆ ਅਪਸੈਟ ਨੇ। ਹਾਲਾਂਕਿ ਮਸਲੇ ਸਰਕਾਰਾਂ ਨੇ ਹੱਲ ਕਰਨੇ ਹੁੰਦੇ ਨੇ ਤੇ ਜਦੋਂ ਕੋਈ ਹੱਲ ਨਹੀਂ ਕਰਦੇ ਫਿਰ ਉਹਦੇ ਉੱਤੇ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਬੰਦਾ ਜਿਹੜਾ ਸਪੇਸ ਆਪਣੀ ਬਣਾ ਜਾਂਦਾ ਹੈਗਾ, ਉਹ ਸਪੇਸ ਅੰਮ੍ਰਿਤਪਾਲ ਦੀ ਬਣੀ ਹੋਈ ਹੈ। ਪਰ ਇੱਥੇ ਇਹ ਚੀਜ਼ ਮੈਂ ਆਖੀ ਆਖ ਸਕਦਾ ਕਿ ਅੰਮ੍ਰਿਤਪਾਲ ਵੀ ਦਾ ਵੀ ਦਾਅ ਲੱਗ ਸਕਦਾ, ਪਰ ਅੰਮ੍ਰਿਤਪਾਲ ਦਾ ਹੀ ਦਾਅ ਲੱਗੇਗਾ ਇਹ ਕਹਿਣਾ ਬੜਾ ਮੁਸ਼ਕਿਲ ਹੈ। ਇਹ ਸ਼ਬਦਾਂ ਨੂੰ ਸਮਝੋ ਕਿ ਅੰਮ੍ਰਿਤਪਾਲ ਵੀ ਜਿੱਤ ਸਕਦਾ ਪਰ ਅੰਮ੍ਰਿਤਪਾਲ ਹੀ ਜਿੱਤੇਗਾ ਉਹ ਕਹਿਣਾ ਮੁਸ਼ਕਿਲ ਹੈ, ਕਿਉਂਕਿ ਉਹਦੇ ਉਹਦੇ ਬਰਾਬਰ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਦੇਖੋ ਤਾਂ ਉਹਦੀ ਉਹਦੀਆਂ ਵੀ ਰੈਲੀਆਂ ਬਹੁਤ ਵੱਡੀਆਂ ਸੀਗੀਆਂ ਹੋਈਆਂ, ਉਹਦੇ ਵੀ ਸਪੋਰਟਰ ਹੈਗੇ ਨੇ। ਲਾਲਜੀਤ ਭੁੱਲਰ ਦੀ ਗੱਲ ਕਰ ਰਿਹਾ, ਜਿਹੜੇ ਦਿਨ ਮੈਂ ਤਰਨਤਾਰਨ ਸੀ ਉਸ ਦਿਨ ਭਗਵੰਤ ਮਾਨ ਇਸ ਹਲਕੇ ਵਿੱਚ ਆਏ ਹੋਏ ਸੀ, ਉਹਨਾਂ ਨੇ ਆਪਣੀ ਰੈਲੀ ਕੀਤੀ, ਕਾਫੀ ਵੱਡਾ ਇਕੱਠ ਸੀਗਾ। ਅੱਛਾ, ਕੁਲਵੀਰ ਜ਼ੀਰਾ ਕੁਲਵੀਰ ਜ਼ੀਰਾ ਕਾਂਗਰਸ ਦਾ, ਉਹਨਾਂ ਦਾ ਵੀ ਸਮਰਥਨ ਮਿਲ ਰਿਹਾ। ਉਹਨਾਂ ਜਿਹੜਾ ਨੁਕਸਾਨ ਵੱਡਾ ਹੋ ਰਿਹਾ ਮੈਨੂੰ ਦਿਖ ਰਿਹਾ, ਉਹ ਦਿਖ ਰਿਹਾ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਦਾ। ਹੁਣ ਇਸੇ ਕਰਕੇ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਜਿਹੜਾ ਅੰਮ੍ਰਿਤਪਾਲ ਦੇ ਉੱਤੇ ਅਗਰੈਸਿਵ ਮੁਦਰਾ ਦੇ ਵਿੱਚ ਜਾਂ ਹਮਲਾਵਰ ਰੁਖ ਦੇ ਵਿੱਚ ਹੈ, ਉਹ ਸਾਨੂੰ ਇਹੀ ਵਿਰਸਾ ਸਿੰਘ ਵਲਟੋਹਾ ਦਿਖਦੇ ਨੇ। ਉਸ ਤੋਂ ਬਾਅਦ ਵਿੱਚ ਜਿਹੜੇ ਦਿਨ ਅਸੀਂ ਇਸ ਹਲਕੇ ਚੋਂ ਨਿਕਲੇ ਉਸੇ ਦਿਨ ਹੀ ਤੁਸੀਂ ਦੇਖੋ ਕਿ ਆਦੇਸ਼ ਪ੍ਰਤਾਪ ਕੈਰੋਂ ਦਾ ਨੂੰ ਵੀ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ।
ਮੈਂ ਇਹੀ ਇਹੀ ਸਵਾਲ ਕਰਨ ਲੱਗਾ ਸੀਗਾ ਵੀ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਮੁੱਢਲੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਆ। ਉਹਦਾ ਵਿਰਸਾ ਸਿੰਘ ਵਲਟੋਹਾ ਨੂੰ ਨੁਕਸਾਨ ਹੋ ਸਕਦਾ ਜਾਂ ਉਹਦਾ ਫਾਇਦਾ ਅੰਮ੍ਰਿਤਪਾਲ ਨੂੰ ਜਾਂ ਕਿਸੇ ਹੋਰ ਸਿਆਸੀ ਆਗੂ ਨੂੰ ਹੋ ਸਕਦਾ?
ਇਹ ਹਾਲੇ ਕਹਿਣਾ ਮੁਸ਼ਕਲ ਸੀ ਕਿਉਂਕਿ ਉਦੋਂ ਨਾ ਅਸੀਂ ਜਦੋਂ ਨਿਕਲੇ ਸੀ ਨਾ, ਦੇਖੋ ਇੱਕ ਚੀਜ਼ ਤਾਂ ਵਿਰਸਾ ਸਿੰਘ ਵਲਟੋਹਾ ਨੂੰ ਇਹਦਾ ਨੁਕਸਾਨ ਹੋਏਗਾ, ਇਹ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਇਹਦਾ ਫਾਇਦਾ ਅੰਮ੍ਰਿਤਪਾਲ ਨੂੰ ਹੋਏਗਾ, ਕਾਂਗਰਸ ਤੇ ਕੁਲਵੀਰ ਜ਼ੀਰਾ ਨੂੰ ਹੋਏਗਾ, ਜਾਂ ਫਿਰ ਕਿਸੇ ਆਪ ਵਾਲੇ ਲੀਡਰ ਲਾਲਜੀਤ ਭੁੱਲਰ ਨੂੰ ਹੋਏਗਾ। ਉਹ ਹਾਲੇ ਕਹਿਣਾ ਮੁਸ਼ਕਿਲ ਹੈ ਕਿਉਂਕਿ ਉਹਦਾ ਕਾਰਨ ਕੀ ਹੈ, ਕਿਉਂਕਿ ਜਦੋਂ ਅਸੀਂ ਗਰਾਊਂਡ ਵਿੱਚ ਸੀ ਉਦੋਂ ਇਹ ਫੈਸਲਾ ਨਹੀਂ ਸੀ ਹੋਇਆ। ਜਿਹੜੇ ਦਿਨ ਅਸੀਂ ਇੱਥੋਂ ਨਿਕਲੇ ਉਸ ਰਾਤ ਨੂੰ ਇਹ ਫੈਸਲਾ ਹੋਇਆ, ਮਤਲਬ ਇੱਕਦਮ ਆਇਆ ਕਿ ਸਾਨੂੰ ਖਬਰ ਪਤਾ ਲੱਗੀ ਕਿ ਆਹ ਕੰਮ ਹੋ ਗਿਆ। ਤੇ ਉਸ ਕਰਕੇ ਮੈਂ ਉਹ ਜਿਹੜੀ ਥੋੜ੍ਹੀ ਜਿਹੀ ਗਿਣਤੀ ਮਿੰਤੀ ਲਾਈ ਉਹਦੇ ਵਿੱਚ ਕੁਛ ਤਾਂ, ਕਿਉਂਕਿ ਬਾਅਦ ਵਿੱਚ ਤਾਂ ਇੱਕ ਪੱਤਰਕਾਰ ਦੇ ਸੋਰਸ ਹੁੰਦੇ ਨੇ, ਭਰੋਸੇਯੋਗ ਸੋਰਸ ਹੁੰਦੇ ਨੇ, ਉਹ ਸੋਰਸ ਦੱਸ ਰਹੇ ਨੇ ਕਿ ਦੇਖੋ ਜੀ ਇਹ ਵੋਟ ਜਿਹੜੀ ਹੈਗੀ ਆ ਹੋ ਸਕਦਾ ਵੀ ਉਹ ਚੁੱਪ ਕਰਕੇ ਘਰੇ ਬਹਿ ਜਾਣ, ਪਰ ਆਪਾਂ ਨੂੰ ਪਤਾ ਵੀ ਕੋਈ ਲੀਡਰ ਚੁੱਪ ਕਰਕੇ ਘਰੇ ਨਹੀਂ ਬਹਿੰਦਾ ਹੁੰਦਾ, ਉਹਦੇ ਇੱਕ ਆਪਣੀ ਵੋਟ ਹੁੰਦੀ ਹੈ। ਬਹੁਤ ਸਾਰੇ ਲੋਕ ਕੁਲਵੀਰ ਜ਼ੀਰਾ ਵੱਲ ਇਸ਼ਾਰਾ ਕਰ ਰਹੇ ਨੇ ਕਿ ਸ਼ਾਇਦ ਕੁਲਵੀਰ ਜ਼ੀਰਾ ਨੂੰ ਉਹ ਵੋਟ ਜਾਏ, ਤੇ ਕੁਛ ਕਹਿ ਰਹੇ ਨੇ ਕਿ ਨਹੀਂ ਇਹ ਵੰਡ ਵੀ ਹੋ ਜਾਏਗੀ, ਕੁਛ ਜ਼ੀਰੇ ਨੂੰ ਚਲੇ ਜਾਓ, ਕੁਝ ਜਿਹੜੇ ਵੋਟਰ ਪੰਥ ਨਾਲ ਜੁੜੇ ਹੋਏ ਨੇ ਅੰਮ੍ਰਿਤਪਾਲ ਵੱਲ ਵੀ ਚਲੇ ਜਾਣਗੇ, ਕੁਛ ਇਹ ਲਾਲਜੀਤ ਭੁੱਲਰ ਵੱਲ ਵੀ ਆਖ ਰਹੇ ਹੈਗੇ ਨੇ। ਇਹ ਅੱਛਾ, ਇੱਕ ਚੀਜ਼ ਨੋਟ ਕਰਨ ਵਾਲੀ ਹੈ ਕਿ ਇਹ ਹਲਕਾ ਜਿਹੜਾ ਹੈਗਾ ਇਹ 'ਚ ਨੌ ਹਲਕੇ ਪੈਂਦੇ ਨੇ ਜਿਹੜੇ, ਤੇ ਇਹਦੇ ਵਿੱਚੋਂ ਦੋ ਤਾਂ ਦੁਆਬੇ ਦੇ ਪੈਂਦੇ ਨੇ।
ਬਿਲਕੁਲ।
ਦੁਆਬੇ ਵਾਲੇ ਹਲਕਿਆਂ 'ਚ ਕੋਈ ਅੰਮ੍ਰਿਤਪਾਲ ਦਾ ਉਸ ਤਰ੍ਹਾਂ ਦਾ ਸਾਨੂੰ ਆਧਾਰ ਦਿਖਿਆ ਨਹੀਂ ਹੈਗਾ ਜਿਵੇਂ ਮਾਝੇ 'ਚ ਦਿਖਿਆ। ਮਾਲਵੇ ਵਾਲੇ ਹਲਕੇ ਵਿੱਚ ਵੀ ਨਹੀਂ ਉਸ ਤਰ੍ਹਾਂ ਦਿਖਿਆ। ਜਿਹੜਾ ਦੁਆਬਾ ਵਾ, ਦੁਆਬੇ ਵਿੱਚ ਦਿਖਿਆ, ਉੱਥੇ ਪਿੰਡਾਂ ਨੇ ਮਤੇ ਪਾਸ ਕੀਤੇ ਨੇ, ਪੋਸਟਰ ਲੱਗੇ ਨੇ, ਪਰ ਉਹਦੇ ਵਿੱਚੋਂ ਇੱਕ ਦਿਲਚਸਪ ਚੀਜ਼ ਹੋਰ ਵੀ ਸਾਨੂੰ ਦਿਖਾਈ ਦਿੱਤੀ। ਜਿਵੇਂ ਅਸੀਂ ਇੱਕ ਪਿੰਡ ਗਏ, ਉੱਥੇ ਪੰਚਾਇਤ ਨੇ,
ਇਹ ਪੋਸਟਰ ਸਾਹਿਬ ਦੁਆਬੇ ਦੁਆਬੇ ਵਾਲੇ ਏਰੀਏ 'ਚ ਲੱਗੇ?
ਨਹੀਂ ਨਹੀਂ ਮਾਝੇ ਦੇ ਵਿੱਚ, ਮਾਝੇ ਦੇ ਵਿੱਚ ਮਤਲਬ ਮਾਝੇ ਦੇ ਵਿੱਚ ਜ਼ਿਆਦਾ ਜੱਕੜ ਸੀ ਸਾਨੂੰ।
ਹਾਂ
ਦੁਆਬੇ ਵਿੱਚ ਤੇ ਦੋ ਹਲਕਿਆਂ ਵਿੱਚ ਤੇ ਮਾਲਵੇ ਵਾਲੇ ਵਿੱਚ ਉਸ ਤਰ੍ਹਾਂ ਦਾ ਜ਼ੋਰ ਨਹੀਂ ਦਿਖਿਆ ਜਿਵੇਂ ਮਾਝੇ 'ਚ ਅੰਮ੍ਰਿਤਪਾਲ ਦਾ ਜ਼ੋਰ ਸੀਗਾ। ਅੱਛਾ, ਮਾਝੇ ਵਿੱਚ ਇੱਕ ਚੀਜ਼ ਹੋਰ ਦੇਖੇ ਅਸੀਂ ਦੇਖੀ ਕਿ ਜਿਵੇਂ ਪੋਸਟਰ ਲੱਗੇ ਹੋਏ ਸੀਗੇ, ਪੰਚਾਇਤਾਂ ਨੇ ਮਤੇ ਪਾਸ ਕੀਤੇ ਸੀ। ਅਸੀਂ ਉਸ ਪਿੰਡ ਵਿੱਚ ਗਏ, ਇਹ ਵਾਕਿਆ ਸੁਣਨ ਵਾਲਾ, ਉਹਨਾਂ ਨੇ ਕਿਹਾ ਕਿ ਦੇਖੋ ਜੀ ਮਤਾ ਤਾਂ ਪਾਸ ਹੋ ਗਿਆ ਜੀ, ਕੁਝ ਮੁੰਡੇ ਆਏ ਸੀ, ਅਸੀਂ ਮਤਾ ਪਾਸ ਕਰ ਦਿੱਤਾ, ਸਾਡੇ ਨੌਜਵਾਨਾਂ ਨੇ ਵੀ ਕਿਹਾ ਸਾਨੂੰ ਪੰਚਾਇਤ ਨੂੰ, ਪਰ ਤੁਸੀਂ ਦੇਖੋ ਵੀ ਉਹ ਸਾਰੀ ਵੋਟ ਜੀ ਅੰਮ੍ਰਿਤਪਾਲ ਨੂੰ ਤਾਂ ਨਹੀਂ ਪਏਗੀ, ਉਹ ਤਾਂ ਫਿਰ ਸਾਡਾ ਪਿੰਡ ਫਲਾਣੀ ਪਾਰਟੀ ਨਾਲ ਵੀ ਜੁੜਿਆ ਹੋਇਆ, ਫਲਾਣੀ ਪਾਰਟੀ ਨਾਲ ਵੀ ਜੁੜਿਆ ਹੋਇਆ। ਇੱਕ ਤਾਂ ਇਹ ਉਦਾਹਰਣ ਕਿ ਜੇ ਸਰ ਪਿੰਡ ਨੇ ਮਤਾ ਪਾਸ ਕਰਤਾ, ਇਹਦਾ ਮਤਲਬ ਇਹ ਨਹੀਂ ਕਿ ਸਾਰੀ ਵੋਟ ਜਿਹੜੀ ਹੈਗੀ ਆ ਇੱਕ ਪਾਸੇ ਜਾਊਗੀ। ਉਹਦੀ ਇੱਕ ਛੋਟੀ ਜਿਹੀ ਉਦਾਹਰਨ ਮੇਰੇ ਕੋਲ ਹੋਰ ਵੀ ਹੈ। ਉੱਨੀ ਸੌ ਨੜਿਨਵੇਂ ਵਿੱਚ ਸਿਮਰਨਜੀਤ ਸਿੰਘ ਮਾਨ ਜਿੱਤੇ ਸੀਗੇ, ਦੋ ਹਜ਼ਾਰ ਦੋ ਦੇ ਵਿੱਚ ਦੁਬਾਰਾ ਚੋਣ ਲੜੀ ਸੀ ਉਹਨਾਂ ਨੇ ਸੰਗਰੂਰ ਤੋਂ, ਸੰਗਰੂਰ ਤੋਂ ਇਹਨਾਂ ਨੇ ਨਵੇਂ ਜਿੱਤੇ ਸੀ। ਉਹ ਇਲੈਕਸ਼ਨ ਮੈਂ ਖੁਦ ਕਵਰ ਕੀਤੀ ਹੋਈ ਹੈ ਦੋ ਹਜ਼ਾਰ ਚਾਰ ਵਾਲੀ। ਪਿੰਡਾਂ ਦੇ ਵਿੱਚ ਕਈ ਪਿੰਡਾਂ 'ਚ ਮਤੇ ਪਾਸ ਕੀਤੇ ਗਏ ਵੀ ਅਸੀਂ ਵੋਟ ਪਾਉਣੀ ਆ ਸਿਮਰਨਜੀਤ ਸਿੰਘ ਮਾਨ ਨੂੰ। ਇੱਕ ਤਾਂ ਮਾਨ ਸਾਹਿਬ ਤੋਂ ਹਾਰੇ, ਤੀਜੇ ਨੰਬਰ ਤੇ ਆਏ ਸੀਗੇ ਮਾਨ ਸਾਹਿਬ। ਦੂਜੀ ਚੀਜ਼ ਇਹ ਹੋਈ ਕਿ ਜਿਹੜੇ ਪਿੰਡਾਂ ਦੇ ਵਿੱਚ ਮਤੇ ਪਾਸ ਕੀਤੇ ਗਏ, ਮੰਨ ਲਓ ਕਿ ਇੱਕ ਪਿੰਡ ਦੀ ਪੰਦਰਾਂ ਸੌ ਵੋਟ ਸੀ ਤੇ ਉੱਥੋਂ ਮਾਨ ਸਾਹਿਬ ਨੂੰ ਚਾਰ ਸੌ ਵੋਟ ਮਿਲੀ। ਮਤਲਬ ਇਹ ਇਹ ਇਦਾਂ ਵੀ ਹੋ ਸਕਦਾ ਹੁੰਦਾ। ਇੱਕ ਉਦਾਹਰਨ ਸਿੰਪਲ ਜਿਹੀ ਹੋਰ ਦਿੰਦਾ, ਜਿਹੜੀ ਕਿ ਮੈਂ ਇਹਨੂੰ ਮਾਝੇ ਵਾਲੇ ਜਿਹੜੇ ਕਰੈਕਟਰ ਦੇ ਲੋਕ ਨੇ ਉਹਨਾਂ ਦੇ ਉੱਤੇ ਵੀ ਬੜਾ ਮਤਲਬ ਹੋਇਆ ਕਿ ਅਜੀਬ ਕਰੈਕਟਰ ਕਿਸਮ ਦੇ ਲੋਕ ਨੇ, ਬੜੇ ਕਮਾਲ ਦੇ ਲੋਕ ਨੇ। ਮਤਲਬ ਅਸੀਂ ਇੱਕ ਰਕਸ਼ੇ ਵਾਲੇ ਨਾਲ ਗੱਲ ਕਰਨ ਲੱਗੇ, ਸਰਦਾਰ ਸੀਗਾ, ਸਾਬਤ ਸੂਰਤ ਸੀ। ਉਹਨੇ ਜ਼ੋਰ-ਜ਼ੋਰ ਦੀ ਕਿਹਾ ਕਿ ਦੇਖੋ ਜੀ ਅੰਮ੍ਰਿਤਪਾਲ ਨੇ ਆਉਣਾ, ਅੰਮ੍ਰਿਤਪਾਲ ਜਿੱਤੂਗਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਉਹ ਆਇਆ, ਉਹਨੇ ਨਸ਼ੇ ਪੱਤੇ ਹਟਾ ਦੇਣੇ ਆ, ਉਹਨੇ ਬਿਹਾਰੀ ਕੱਢ ਦੇਣੇ ਨੇ, ਫਲਾਨਾ ਕਰ ਦੇਣਾ, ਫਲਾਨਾ ਕਰ ਦੇਣਾ। ਅਸੀਂ ਕਿਹਾ ਵੀ ਇਹਦਾ ਮਤਲਬ, ਉਹ ਕਹਿੰਦਾ ਮੈਂ ਪੂਰੇ ਸੱਟਾ ਲੱਗਿਆ ਹੋਇਆ ਅੰਮ੍ਰਿਤਪਾਲ ਦੇ ਨਾਂ ਤੇ, ਤੇ ਮੈਂ ਵੀ ਸੱਟਾ ਲਾਉਂਗਾ ਤੇ ਮੈਂ ਅੰਮ੍ਰਿਤਪਾਲ ਦੇ ਨਾਂ ਤੇ ਲਾਉਂਗਾ। ਆਹ ਸਾਰਾ ਕੁਝ ਕਹਿਣ ਤੋਂ ਬਾਅਦ ਉਹ ਕਹਿੰਦਾ ਵੈਸੇ ਮੈਂ ਤੁਹਾਨੂੰ ਦੱਸਾਂ, ਮੈਂ ਕਾਂਗਰਸ ਦਾ ਬੰਦਾ, ਕਾਂਗਰਸ ਦੇ ਨਾਲ ਮੈਂ ਜੁੜਿਆ ਹੋਇਆ, ਮੇਰੀ ਪੁਰਾਣੀ ਪਰਿਵਾਰਕ ਵੋਟ ਕਾਂਗਰਸ ਨੂੰ ਜਾਂਦੀ ਆ ਤੇ ਹੁਣ ਵੀ ਮੈਂ ਕਾਂਗਰਸ ਨੂੰ ਪਾਉਂਗਾ। ਮਤਲਬ ਹੁਣ ਇਹ ਕਰੈਕਟਰ ਨੂੰ ਕੋਈ ਕੀ ਸਮਝੇ। ਸੋ ਇਹ ਚੀਜ਼ਾਂ ਜਿਹੜੀਆਂ ਮੈਂ ਕਹਿ ਸਕਦਾ ਵੀ ਇੱਥੇ ਆਖਰ 'ਚ ਕਹਿਣਾ ਹੋਵੇ, ਜਿਹੜਾ ਤੁਹਾਡੇ ਸਵਾਲ ਦਾ ਜਵਾਬ ਆ ਕਿ ਅੰਮ੍ਰਿਤਪਾਲ ਸਟਰੋਂਗ ਹੈ, ਬਾਕੀ ਪਾਰਟੀਆਂ ਉਹਨੂੰ ਸਟਰੋਂਗ ਮੰਨ ਰਹੀਆਂ ਨੇ, ਆਪਣੇ ਲਈ ਚੁਣੌਤੀ ਮੰਨ ਰਹੀਆਂ ਨੇ।
ਜੀ।
ਅੰਮ੍ਰਿਤਪਾਲ ਜਿੱਤ ਵੀ ਸਕਦਾ, ਪਰ ਅੰਮ੍ਰਿਤਪਾਲ ਹੀ ਜਿੱਤੇਗਾ ਇਹ ਕਹਿਣਾ ਮੁਸ਼ਕਿਲ ਹੈ।
ਸ਼ਵਿੰਦਰ ਜੀ, ਇਹਦੇ ਨਾਲ ਹੀ ਮਾਝੇ ਦਾ ਇੱਕ ਹੋਰ ਹਲਕਾ ਅੰਮ੍ਰਿਤਸਰ, ਉਹਦੇ ਬਾਰੇ ਦੱਸੋ ਵੀ ਉੱਥੇ ਜਦੋਂ ਤੁਸੀਂ ਲੋਕਾਂ ਨਾਲ ਗੱਲ ਕੀਤੀ, ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਜਦੋਂ ਤੁਸੀਂ ਮੁਖਾਤਬ ਹੋਏ ਤਾਂ ਲੋਕ ਕੀ ਕਹਿੰਦੇ ਆ ਕਿ ਤਰਨਜੀਤ ਸਿੰਘ ਸੰਧੂ ਜਿੱਤ ਜਾਣਗੇ, ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਉਹ ਬਾਜ਼ੀ ਮਾਰ ਜਾਣਗੇ, ਤੇ ਜਾਂ ਫਿਰ ਅਕਾਲੀ ਦਲ ਦੇ ਜਿਹੜੇ ਜੋਸ਼ੀ ਸਾਹਿਬ ਹੈ ਉਹ ਬਾਜ਼ੀ ਮਾਰਨਗੇ?
ਇੱਥੇ ਨਾ ਜਿਹੜਾ ਇੱਕ ਮੁਕਾਬਲਾ ਬੜਾ ਦਿਲਚਸਪ ਜਿਹੜਾ ਅੰਮ੍ਰਿਤਸਰ ਦਾ ਬਣਿਆ ਹੋਇਆ ਉਹ ਹੈਗਾ, ਉਹ ਮੋਟੇ ਤੌਰ ਤੇ ਜਿਹੜਾ ਸਾਨੂੰ ਨਜ਼ਰ ਆਇਆ ਉਹ ਕਾਂਗਰਸ ਤੇ ਆਪ ਦੇ ਵਿਚਕਾਰ ਹੀ ਮੁਕਾਬਲਾ ਨਜ਼ਰ ਆਇਆ ਸੀਗਾ ਇੱਥੇ, ਤੇ ਥੋੜਾ ਜਿਹਾ ਐਡਵਾਂਟੇਜ ਮੈਨੂੰ ਕਾਂਗਰਸ ਦਾ ਲੱਗਿਆ ਇਸ ਹਲਕੇ ਦੇ ਵਿੱਚੋਂ। ਹਾਲਾਂਕਿ ਮੁਕਾਬਲਾ ਕੁਲਦੀਪ ਧਾਲੀਵਾਲ ਵੀ ਤਕੜੀ ਟੱਕਰ ਦੇ ਰਿਹਾ, ਕਿਉਂਕਿ ਉਹ ਮੰਤਰੀ ਵੀ ਨੇ, ਲਾਮ ਲਸ਼ਕਰ ਵੀ ਪੂਰਾ ਆਪ ਨੇ ਉਰੇ ਪੂਰਾ ਕੀਤਾ ਹੋਇਆ ਸਾਰਾ ਕੁਝ। ਤੇ ਇਹਦੇ ਨਾਲ ਹੀ ਜੋਸ਼ੀ ਆ ਜਿਹੜੇ, ਜੋਸ਼ੀ ਹੁਣਾਂ ਦਾ ਮਸਲਾ ਇਹ ਹੈਗਾ ਕਿ ਉਹਨਾਂ ਦੀ ਦੇਖੋ ਉਹ ਅਕਾਲੀ ਦਲ ਤੋਂ ਚੋਣ ਲੜ ਰਹੇ ਨੇ, ਸ਼ਹਿਰ ਪੰਥਕ ਹੈ, ਸੀਟ ਪੰਥਕ ਹੈ, ਉਮੀਦਵਾਰ ਜਿਹੜਾ ਹੈ
ਮਾਨ ਮਾਨ ਸਿੰਘ ਮਾਨ ਵੀ ਇੱਥੋਂ ਚੋਣ ਲੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਦੇ ਪੁੱਤਰ।
ਉਹ ਕੋਈ ਉਹ ਇੰਨੇ ਹੈ ਨਹੀਂ ਗੇ, ਕੋਈ ਉਹਦੇ ਵਿੱਚ ਨਹੀਂ ਹੈਗੇ ਦੌੜ ਦੇ ਵਿੱਚ ਉਸ ਤਰ੍ਹਾਂ ਦੇ ਉਹਨਾਂ ਦਾ ਹੈ ਨਹੀਂ। ਤੇ ਜਿਹੜਾ ਹੈਗਾ ਲੇਕਿਨ ਜੋਸ਼ੀ ਹੁਣੇ ਹਿੰਦੂ ਭਾਈਚਾਰੇ ਚੋਂ ਆਉਂਦੇ ਹੈਗੇ ਨੇ, ਇਸ ਚੀਜ਼ ਨੂੰ ਬਹੁਤ ਸਾਰੇ ਲੋਕ ਅੱਛੀ ਮੰਨ ਰਹੇ ਨੇ। ਉਹ ਕੀ ਕਹੇ, ਉਹ ਕਹਿੰਦੇ ਕਿ ਚਲੋ ਅਕਾਲੀ ਦਲ ਨੇ ਕਿ ਆਪਦਾ ਪੰਥਕ ਦੇ ਨਾਲ ਨਾਲ ਆਪਣਾ ਇੱਕ ਸੈਕੂਲਰ ਰੂਪ ਵੀ ਦਿਖਾਇਆ। ਵੀ ਜਦੋਂ ਕੁਝ ਲੋਕਾਂ ਨੇ ਮੈਨੂੰ ਕਿਹਾ ਵੀ ਜਦੋਂ ਸਰੋਪਾ ਪਾਇਆ ਹੋਇਆ ਵਾ ਗਲ ਦੇ ਵਿੱਚ ਹਿੰਦੂ ਉਮੀਦਵਾਰ ਦੇ, ਸਾਨੂੰ ਚੰਗਾ ਲੱਗ ਰਿਹਾ ਵੀ ਇੱਕ ਭਾਈਚਾਰਕ ਸਾਂਝ ਦੀ ਨਿਸ਼ਾਨੀ ਆ ਵਗੈਰਾ ਵਗੈਰਾ, ਉਹ ਵੀ ਕਹਿ ਰਹੇ ਨੇ। ਇਸੇ ਤਰ੍ਹਾਂ ਜਿਹੜਾ ਤਰਨਜੀਤ ਸੰਧੂ ਹੈਗੇ ਨੇ, ਉਹਨਾਂ ਬਾਰੇ ਲੋਕਾਂ ਦਾ ਕਹਿਣਾ ਵੀ ਠੀਕ ਹੈ ਕਿ ਕੈਂਡੀਡੇਟ ਚੰਗਾ ਹੋਏਗਾ ਪਰ ਪਾਰਟੀ ਮਾੜੀ ਹੈ ਇਹਨਾਂ ਦੀ। ਮਤਲਬ ਇਹ ਜਿਹੜੀ ਲੋਕਾਂ ਦੇ ਵਿੱਚੋਂ ਭਾਵਨਾ ਸਮ ਉੱਭਰ ਕੇ ਸਾਹਮਣੇ ਆਈ। ਪੂਰੇ ਮੇਨ ਮੁਕਾਬਲਾ ਜਿਹੜਾ ਆਪ ਤੇ ਕਾਂਗਰਸ ਦਾ ਲੱਗਿਆ, ਤੇ ਇਹਦੇ ਵਿੱਚ ਹਲਕਾ ਜਿਹਾ ਮੈਨੂੰ ਐਡਵਾਂਟੇਜ ਜਿਹੜਾ ਹੈਗਾ ਕਾਂਗਰਸ ਦੇ ਉਮੀਦਵਾਰ ਦਾ ਲੱਗ ਰਿਹਾ ਹੈਗਾ ਜੀ।
ਇਹਦੇ ਨਾਲ ਹੀ ਥੋੜਾ ਜਿਹਾ ਪਹਾੜੀ ਤੇ ਥੋੜਾ ਜਿਹਾ ਪੂਰਾ ਮਾਝੇ ਵਾਲਾ ਜਿਹੜਾ ਰੋਹਬ ਰੱਖਦਾ ਹਲਕਾ ਉਹ ਹੈਗਾ ਜੀ ਗੁਰਦਾਸਪੁਰ। ਗੁਰਦਾਸਪੁਰ ਤੋਂ ਇੱਕ ਆਪਾਂ ਦੇਖਿਆ ਕਿ ਸੁਖਜਿੰਦਰ ਰੰਧਾਵਾ ਹੋਣਾ ਦੀ ਉਹ ਆਡੀਓ ਵੀ ਵਾਇਰਲ ਹੋ ਰਹੀ ਹੈ, ਉਹ ਹਾਲੇ ਪਤਾ ਨਹੀਂ ਉਹਨਾਂ ਦੀ ਹੈ ਜਾਂ ਨਹੀਂ ਕਿਉਂਕਿ ਉਹਨਾਂ ਨੇ ਐਫ ਆਈ ਆਰ ਵੀ ਕਰਾਤੀ ਹੈ। ਨਾਲ ਹੀ ਡਾਕਟਰ ਚੀਮਾ ਨੇ ਅਕਾਲੀ ਦਲ ਤੋਂ, ਤੇ ਨਾਲ ਹੀ ਭਾਜਪਾ ਨੇ ਉੱਥੋਂ ਦਿਨੇਸ਼ ਸਿੰਘ ਬੱਬੂ ਨੂੰ ਜਿਹੜੀ ਹੈ ਟਿਕਟ ਦਿੱਤੀ ਹੋਈ ਹੈ। ਆਮ ਆਦਮੀ ਪਾਰਟੀ ਦੇ ਸ਼ੈਰੀ ਕਲਸੀ ਨੇ ਤੇ ਸਵਰਨ ਸਲਾਰੀਆ, ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਸੀਗਾ ਵੀ ਭਾਜਪਾ ਟਿਕਟ ਦੇਵੇਗੀ, ਭਾਜਪਾ ਨੇ ਟਿਕਟ ਨਹੀਂ ਦਿੱਤੀ, ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਤੇ ਗੁਰਦਾਸਪੁਰ ਦਾ ਕੀ ਹਾਲ ਹੈ?
ਗੁਰਦਾਸਪੁਰ ਦੇ ਵਿੱਚੋਂ ਦੇਖੋ ਜਿਹੜਾ ਸੁਖਜਿੰਦਰ ਰੰਧਾਵਾ, ਉਹਨਾਂ ਨੂੰ ਉਹਨਾਂ ਦੇ ਕੱਦ ਦਾ ਫਾਇਦਾ ਮਿਲ ਰਿਹਾ ਹੈਗਾ, ਕੋਈ ਸ਼ੱਕ ਨਹੀਂ। ਵੀਡੀਓ ਤਾਂ ਜਿਹੜੀ ਆਡੀਓ ਆਈ ਹੈ ਇਹਦੇ ਬਾਰੇ ਤਾਂ ਹਾਲੇ ਕੁਛ ਨਹੀਂ ਕਹਿ ਸਕਦੇ, ਕਿਉਂਕਿ ਉਹ ਉਹਨਾਂ ਨੇ ਤਾਂ ਐਫ ਆਈ ਆਰ ਵੀ ਕਰਵਾ ਦਿੱਤੀ ਕਿ ਆ ਕੇ ਇਹ ਸ਼ਰਾਰਤ ਹੈ। ਜਦੋਂ ਇੱਦਾਂ ਦਾ ਇਲੈਕਸ਼ਨ ਦਾ ਟਾਈਮ ਹੁੰਦਾ ਉਹਦੇ ਵਿੱਚ ਸ਼ਰਾਰਤਾਂ ਆਪਣੇ ਸਾਹਮਣੇ ਆ ਜਾਂਦੀਆਂ ਨੇ। ਇਹ ਇੱਥੇ ਜਿਹੜਾ ਮੁਕਾਬਲਾ ਆਪ ਦੇ ਨਾਲ ਹੀ ਹੈ ਸੁਖਜਿੰਦਰ ਰੰਧਾਵਾ ਦਾ, ਉਹਦਾ ਕਾਰਨ ਹੈ ਕਿ ਅਕਾਲੀ ਦਲ ਨੇ ਕਾਫੀ ਸਮਾਂ ਇਸ ਸੀਟ ਤੋਂ ਕਦੇ ਉਮੀਦਵਾਰ ਆਪਣਾ ਖੜਾ ਨਹੀਂ ਕੀਤਾ। ਦਲਜੀਤ ਚੀਮਾ ਉਹਨਾਂ ਨੂੰ ਖੜਾ ਕੀਤਾ, ਉਹ ਵੀ ਤੁਹਾਨੂੰ ਪਤਾ ਵੀ ਉਹਨਾਂ ਦਾ ਉਹ ਆਪਣਾ ਪਹਿਲਾਂ ਇੰਟਰਸਟਿੰਗ ਇੰਟਰਸਟ ਰੱਖਦੇ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਹ ਫਿਰ ਉਹਦੇ ਬਾਅਦ ਇਹ ਸੀਟ ਉਹਨਾਂ ਨੂੰ ਦਿੱਤੀ ਗਈ। ਉਹਨਾਂ ਦਾ ਪੁਰਾਣਾ ਉਹ ਹਲਕਾ ਜਿਵੇਂ ਜੱਦੀ ਹਲਕਾ ਹੁੰਦਾ ਬਹੁਤਾ, ਤਾਂ ਉਹਨਾਂ ਦਾ ਜਿਹੜਾ ਸਾਰਾ ਦਾਰੋਮਦਾਰ ਆ ਉਹ ਅਨੰਦਪੁਰ ਵਗੈਰਾ ਦੇ ਵੱਲ ਹੀ ਸੀਗਾ, ਤੇ ਇਸ ਕਰਕੇ ਉਹਦੇ ਵਿੱਚ ਅਕਾਲੀ ਦਲ ਦੀ ਮੈਨੂੰ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਲੱਗ ਰਹੀ। ਜਿਹੜਾ ਆ ਗਿਆ ਗੁਰਦਾਸਪੁਰ, ਜਿੱਥੇ ਉਹ ਇਹ ਬੀਜੇਪੀ ਦਾਅਵਾ ਕਰ ਸਕਦੀ ਹੈ ਵੀ ਅਸੀਂ ਪੁਰਾਣੇ ਵਰਕਰ ਨੂੰ ਆਪਣੇ ਨੂੰ ਉਮੀਦਵਾਰ ਨੂੰ ਟਿਕਟ ਦਿੱਤੀ ਆ, ਉਹਨਾਂ ਦਾ ਇੱਕ ਖਾਸ ਇਲਾਕਾ ਹੋ ਜਾਂਦਾ ਸੀਮਤ, ਮਤਲਬ ਉਸ ਕਿਉਂਕਿ ਇਸ ਹਲਕੇ ਵਿੱਚ ਅੱਠ ਨੌ ਜਿਹੜੇ ਹੈਗੇ ਨੇ ਵਿਧਾਨ ਸਭਾ ਹਲਕੇ ਆ ਜਾਂਦੇ ਨੇ, ਤੁਸੀਂ ਇੱਕ ਅੱਧੇ ਤੱਕ ਦਾ ਪਕੜ ਰੱਖ ਸਕਦੇ ਹੋ, ਪਰ ਜੇ ਤੁਸੀਂ ਜ਼ਿਆਦਾਤਰ ਰੱਖਣੀ ਹੋਵੇ ਉਹ ਤੁਹਾਡੀ ਵੋਟ ਵੰਡੀ ਜਾਂਦੀ ਹੈ ਇੱਕ ਤਾਂ, ਫਿਰ ਜਿਹੜਾ ਸੁਖਜਿੰਦਰ ਰੰਧਾਵਾ ਦਾ ਆਪਣਾ ਕੱਦ ਹੋ ਜਾਂਦਾ।
ਹੂੰ
ਇੱਥੇ ਬੀਜੇਪੀ ਮਤਲਬ ਕੋਈ ਉਸ ਤਰ੍ਹਾਂ ਨਹੀਂ ਹੈਗੀ ਦਿਖ ਰਹੀ ਜਿਵੇਂ ਗੁਰਦਾਸਪੁਰ।
ਹੂੰ
ਕਿਉਂਕਿ ਇੱਕ ਚੀਜ਼ ਬੜੀ ਸਮਝਣ ਵਾਲੀ ਹੈ ਆਪਣਾ ਸੰਦੀਪ ਜੀ, ਕਿ ਜਿਵੇਂ ਬੀਜੇਪੀ ਤੇ ਅਕਾਲੀ ਦਲ ਨੂੰ ਆਪਸ ਵਿੱਚ ਜੁੜ ਕੇ ਫਾਇਦਾ ਹੁੰਦਾ ਸੀਗਾ, ਗੱਠਜੋੜ ਟੁੱਟਣ ਤੋਂ ਬਾਅਦ ਜਿੰਨਾ ਨੁਕਸਾਨ ਅਕਾਲੀ ਦਲ ਨੂੰ ਹੋਇਆ ਬੀਜੇਪੀ ਨੂੰ ਵੀ ਓਨਾ ਹੀ ਨੁਕਸਾਨ ਹੋ ਰਿਹਾ ਹੈਗਾ, ਉਹ ਦਿਖ ਰਿਹਾ ਹੈਗਾ। ਇਸ ਕਰਕੇ ਜਿਹੜਾ ਬੀਜੇਪੀ ਦੀ ਆਪਣੀ ਤਾਕਤ ਘਟੀ ਹੈ, ਕਿਉਂਕਿ ਉਹਦੇ ਵਿੱਚ ਹੁੰਦਾ ਕੀ ਸੀ, ਅਕਾਲੀ ਦਲ ਨੂੰ ਤਾਂ ਕਈ ਵਾਰ ਬੀਜੇਪੀ ਦੀ ਵੋਟ ਨਹੀਂ ਪੈਂਦੀ ਸੀ, ਉਹ ਕਾਂਗਰਸ ਵੱਲ ਪੈ ਜਾਂਦੀ ਸੀ, ਪਰ ਜਿਹੜੀ ਅਕਾਲੀ ਦਲ ਦੀ ਵੋਟ ਆ ਉਹ ਬੀਜੇਪੀ ਨੂੰ ਪੈਂਦੀ ਹੁੰਦੀ ਸੀਗੀ। ਉਹ ਚੀਜ਼ ਜਿਹੜੀ ਹੈਗੀ ਆ ਬੀਜੇਪੀ ਨੂੰ ਉਹ ਤਾਂ ਇੱਕ ਲਾਸ ਸਾਨੂੰ ਦਿਖਾਈ ਦੇ ਰਿਹਾ ਹੈਗਾ ਪੂਰੇ 'ਚ।
ਜੀ। ਇਹਦੇ ਨਾਲ ਹੀ ਆਪਾਂ ਸ਼ਿਵਿੰਦਰ ਜੀ ਚੱਲਦੇ ਹਾਂ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਅਨੀਤਾ ਸੋਮ ਪ੍ਰਕਾਸ਼ ਭਾਜਪਾ ਤੋਂ ਨੇ, ਸੋਹਣ ਸਿੰਘ ਠੰਡਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਕੈਂਡੀਡੇਟ ਜਿਹੜਾ ਉਹਨਾਂ ਦਾ ਸਿਟਿੰਗ ਵਿਧਾਇਕ ਜਿਹੜਾ ਉਹਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ ਤੇ ਮੁੜ ਕੇ ਟਿਕਟ ਦੇ ਦਿੱਤੀ ਡਾਕਟਰ ਚੱਬੇਵਾਲ ਨੂੰ। ਤੇ ਕਾਂਗਰਸ ਵੱਲੋਂ ਨੇ ਮੇਰਾ ਖਿਆਲ ਯਾਮਿਨੀ ਗੋਮਰ। ਇਹਨਾਂ ਦੇ ਵਿੱਚ ਤੁਸੀਂ ਕੀ ਮੁਕਾਬਲਾ ਦੇਖਦੇ ਹੋ, ਕਿੱਦਾਂ ਦੇਖਦੇ ਹੋ?
ਇੱਥੇ ਬੜਾ ਦਿਲਚਸਪ ਇੱਕ ਮੁਕਾਬਲਾ ਹੋ ਰਿਹਾ ਹੈਗਾ। ਇੱਕ ਤਾਂ ਮੂਹਰਲੇ ਤੌਰ ਤੇ ਤਾਂ ਉਹੀ ਚੀਜ਼ ਦਿਖ ਰਹੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਬਹੁਤੇ ਥਾਵਾਂ ਤੇ ਦਿਖ ਰਹੀ ਹੈ ਵੱਡੇ ਪੱਧਰ ਤੇ, ਕਿ ਆਪ ਤੇ ਕਾਂਗਰਸ ਦਾ ਮੁਕਾਬਲਾ, ਆਪ ਅਪਰ ਹੈਂਡ ਹਾਲ ਦੀ ਘੜੀ ਹੈਗੀ, ਅੱਗੇ ਜਾ ਕੇ ਕੀ ਹੋਏਗਾ ਪਤਾ ਨਹੀਂ। ਤੀਸਰੇ ਨੰਬਰ ਤੇ ਬੀਜੇਪੀ ਫਾਈਟ ਕਰਦੀ ਹੋਈ ਦਿਖ ਰਹੀ ਹੈ ਇਸ ਹਲਕੇ ਦੇ ਵਿੱਚੋਂ। ਚੌਥੇ ਦੇ ਉੱਤੇ ਅਕਾਲੀ ਦਲ ਦੀ ਜਗ੍ਹਾ ਬਸਪਾ ਦਿਖ ਰਿਹਾ। ਮਤਲਬ ਇਹ ਉਰੇ ਇੰਟਰਸਟਿੰਗ ਚੀਜ਼ ਹੈ ਕਿ ਬਸਪਾ ਜਿਹੜਾ ਹੈਗਾ ਇੱਥੇ ਆਪਣੇ ਲਈ ਚੌਥੇ ਨੰਬਰ ਦੀ ਲੜਾਈ ਲੜਦਾ ਹੋਇਆ ਦਿਖ ਰਿਹਾ। ਜਾਂ ਇਹਨੂੰ ਆਏ ਵੀ ਬਹੁਤ ਸਾਰੇ, ਕਿਉਂਕਿ ਅਸੀਂ ਦੋ ਜਾਣੇ ਸੀ ਕਿ ਦੋਵਾਂ ਨੇ ਇੱਕ ਡਾਟਾ ਤਿਆਰ ਕੀਤਾ ਸੀ, ਉਹਦੇ ਵਿੱਚ ਤੀਜੇ ਉੱਤੇ ਜਿਹੜਾ ਆਪਾਂ ਬੀਜੇਪੀ ਕਹਿ ਰਹੇ ਹਾਂ ਤੇ ਸਾਡੇ ਨਾਲ ਦੇ ਸਾਥੀ ਨੇ ਜਿਹੜਾ ਡਾਟਾ ਤਿਆਰ ਕੀਤਾ ਉਹ ਕੀਤਾ ਸੀਗਾ ਵੀ ਤੀਜੇ ਉੱਤੇ ਨਹੀਂ, ਤੀਜੇ ਤੇ ਬੀਜੇਪੀ ਤੇ ਆਪ ਬਸਪਾ ਦੀ ਫਾਈਟ ਹੈਗੀ ਆ।
ਹੂੰ ਇੱਥੋਂ ਵੀ ਸ਼ਿਵਿੰਦਰ ਜੀ ਤੁਹਾਨੂੰ ਯਾਦ ਹੋਣਾ ਬਸਪਾ ਦਾ ਉਮੀਦਵਾਰ ਜਿਹੜਾ ਉਹ ਅਨਾਉਂਸ ਹੋ ਗਿਆ ਸੀਗਾ, ਰੈਲੀਆਂ ਵੀ ਸ਼ੁਰੂ ਕਰ ਦਿੱਤੀਆਂ ਸੀਗੀਆਂ ਤੇ ਮੁੜ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ।
ਹਾਂ
ਉਹਨਾਂ ਦਾ ਨਾਮ ਸ਼ਾਇਦ ਰਕੇਸ਼ ਸੁਮਨ।
ਸੁਮਨ ਸੀਗਾ, ਪਰ ਇਹਦੇ ਬਾਵਜੂਦ ਨਾ ਇੱਥੇ ਇੱਕ ਤੰਗੜ ਤਕੜਾ ਵੋਟ ਬੈਂਕ ਹੈਗਾ ਬਸਪਾ ਦਾ, ਜਿਹੜਾ ਜਿਹੜਾ ਕਿਉਂਕਿ ਉਹਦੇ ਤੇ ਦਲਿਤ ਇਸ਼ੂ ਵੀ ਹੈ, ਹੋਰ ਕਈ ਸਾਰੇ ਮੁੱਦੇ ਨੇ। ਉਹ ਇੱਕ ਪੁਰਾਣਾ, ਕਿਉਂਕਿ ਤੁਹਾਨੂੰ ਪਤਾ ਵੀ ਪਿਛਲੀ ਵਾਰ ਵੀ ਦੋ ਲੱਖ ਦੇ ਕਰੀਬ ਵੋਟ ਲੈ ਲਈ
ਜਿਹੜੇ ਕਾਂਸ਼ੀ ਰਾਮ ਹੈ ਬਸਪਾ ਦੇ ਜਿਹੜੇ ਇਹ ਕਹਿ ਲਈਏ ਕਨਵੀਨਰ ਸੀਗੇ, ਉਹ ਵੀ ਇੱਥੋਂ ਹੀ ਚੋਣ ਲੜਦੇ ਰਹੇ, ਇੱਥੋਂ ਹੀ ਜਿੱਤੇ ਉਹ ਵੀ।
ਉਹ ਛਿਆਨਵੇਂ ਵਿੱਚ ਉਹਨਾਂ ਨੇ ਇੱਕ ਵਾਰ ਲੜੀ ਸੀ ਚੋਣ ਇੱਥੋਂ, ਉਹ ਉਦੋਂ ਜਿੱਤੇ ਸੀਗੇ, ਅਕਾਲੀ ਦਲ ਦੀ ਸਪੋਰਟ ਨਾਲ ਜਿੱਤੇ ਸੀ। ਫਿਰ ਉਦੋਂ ਬਾਅਦ 'ਚ ਅਠਾਨਵੇਂ ਦੇ ਵਿੱਚ ਅਕਾਲੀ ਦਲ ਦਾ ਗਠਬੰਧਨ ਹੋ ਗਿਆ ਸੀਗਾ ਬੀਜੇਪੀ ਨਾਲ, ਫਿਰ ਉਹਨਾਂ ਨੇ ਜਿਹੜਾ ਆਪਣਾ ਕਮਲ ਕਮਲਨਾਥ ਕਮਲ ਚੌਧਰੀ ਨੂੰ ਖੜਾ ਕਰ ਦਿੱਤਾ ਸੀ, ਫਿਰ ਉਹ ਮੈਦਾਨ ਛੱਡ ਕੇ ਚਲੇ ਗਏ ਸੀ ਇੱਥੋਂ। ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਉੱਤੇ ਵੀ ਗੁੱਸਾ ਕੱਢਿਆ ਸੀਗਾ ਕਾਸ਼ੀ ਰਾਮ ਹੋਰਾਂ ਨੇ ਵੀ ਤੁਸੀਂ ਨਿਕੰਮੇ ਹੋ ਵਗੈਰਾ ਵਗੈਰਾ, ਤੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਨੂੰ ਵੀ ਕਿਹਾ ਵੀ ਸਾਡੇ ਨਾਲ ਵਿਸ਼ਵਾਸਘਾਤ ਕੀਤਾ।
ਇੱਥੇ ਇੱਕ
ਸ਼ਿਵਿੰਦਰ ਜੀ, ਇੱਕ ਸਵਾਲ ਆ ਮੇਰਾ, ਇੱਕ ਸਵਾਲ ਮਾਫ ਕਰਨਾ, ਜਿਹੜੇ ਕਮਲ ਚੌਧਰੀ ਹੋਣਾ ਦਾ ਜ਼ਿਕਰ ਕਰ ਰਹੇ ਹੋ, ਇਹ ਬਸਪਾ ਦੇ ਉਮੀਦਵਾਰ ਸੀਗੇ ਜਾਂ ਸ਼ਾਇਦ ਕਾਂਗਰਸ ਦੇ ਸੀਗੇ ਮੇਰਾ ਖਿਆਲ?
ਇਹ ਜਿਹੜੇ ਨਾ ਕਮਲ ਚੌਧਰੀ ਸੀਗੇ, ਇਹ ਉਦੋਂ ਇਹਨਾਂ ਨੇ ਤਿੰਨ ਚਾਰ ਪਾਰਟੀਆਂ ਬਦਲੀਆਂ ਨੇ। ਦੇਖੋ, ਇਹ ਪਹਿਲਾਂ ਕਾਂਗਰਸ ਦੇ ਉਮੀਦਵਾਰ ਸੀਗੇ, ਫਿਰ ਇਹ ਬੀਜੇਪੀ ਵਿੱਚ ਚਲੇ ਗਏ ਜਦੋਂ ਆਹ ਅਠਾਨਵੇਂ ਦੇ ਵਿੱਚ ਕਾਸ਼ੀ ਰਾਮ ਚੋਣ ਨਹੀਂ ਲੜੇ ਹੈਗੇ ਉੱਥੋਂ, ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਗਿਆ, ਉਦੋਂ ਇਹ ਉੱਥੇ ਚਲੇ ਗਏ ਸੀ, ਕਾਂਗਰਸ ਛੱਡ ਕੇ ਚਲੇ ਗਏ ਸੀ।
ਅੱਛਾ
ਫਿਰ ਉਹ ਤੋਂ ਬਾਅਦ ਇਹ ਕਮਲ ਚੌਧਰੀ ਨੇ ਆਜ਼ਾਦ ਉਮੀਦਵਾਰ ਵਜੋਂ ਵੀ ਚੋਣ ਲੜੀ ਸੀਗੀ। ਇਸ ਤਰ੍ਹਾਂ ਮਤਲਬ ਇਹਨਾਂ ਨੇ ਫਿਰ ਅੱਛਾ ਹੈ, ਫਿਰ ਇਹਨਾਂ ਨੇ ਇੱਕ ਰਾਸ਼ਟਰਵਾਦੀ ਕਾਂਗਰਸ ਪਾਰਟੀ ਜਿਹੜੀ ਸ਼ਰਦ ਪਵਾਰ ਦੀ ਹੈ ਉਹ ਬਣੀ ਸੀ, ਉਹਦੇ ਵੱਲੋਂ ਵੀ ਇਹਨਾਂ ਨੇ ਕਿਸਮਤ ਅਜਮਾ ਚੁੱਕੇ ਸੀ ਜਨਾਬ
ਹੂੰ ਹੂੰ ਤੇ ਕੁੱਲ ਮਿਲਾ ਕੇ ਸਰ ਫਿਰ ਕੀ ਤੁਹਾਨੂੰ ਲੱਗਾ ਵੀ ਉੱਥੇ ਅਪਰ ਹੈਂਡ ਕਿਹਦਾ ਹੁਸ਼ਿਆਰਪੁਰ ਦੇ ਵਿੱਚ?
ਜੀ। ਉੱਥੇ ਆਪ ਦਾ ਅਪਰ ਹੈਂਡ ਆ ਹੁਸ਼ਿਆਰਪੁਰ ਦੇ ਵਿੱਚ, ਕਾਂਗਰਸ ਸੈਕਿੰਡ ਹੈ ਤੇ ਬੀਜੇਪੀ ਥਰਡ ਹੋਣ ਦੀ, ਬੀਜੇਪੀ ਤੇ ਬਸਪਾ 'ਚ ਲੜਾਈ ਚੱਲ ਰਹੀ ਹੈ ਤੇ ਅਕਾਲੀ ਦਲ ਉਰੇ ਪਛੜਿਆ ਹੋਇਆ ਦਿਖਾਈ ਦੇ ਰਿਹਾ।
ਅੱਛਾ, ਹੁਸ਼ਿਆਰਪੁਰ ਦੇ ਵਿੱਚ ਲੋਕ ਏਦਾਂ ਨਹੀਂ ਗੱਲਾਂ ਕਰਦੇ ਵੀ ਯਾਰ ਡਾਕਟਰ ਚੱਬੇਵਾਲ ਜਿਹੜੇ ਆ ਇਹ ਕਾਂਗਰਸ ਦੇ ਵਿੱਚ ਸੀਗੇ, ਇਹਨਾਂ ਨੇ ਦਲ ਬਦਲ ਲਿਆ, ਯਾਮਿਨੀ ਗੋਮਰ ਜਿਹੜੇ ਆ ਦੋ ਹਜ਼ਾਰ ਚੌਦਾਂ ਦੇ ਵਿੱਚ ਆਪ ਤੋਂ ਲੜੇ, ਕਾਂਗਰਸ 'ਚ ਅੱਜ ਕੱਲ੍ਹ ਕਾਂਗਰਸ ਦੀ ਟਿਕਟ ਤੋਂ ਚੋਣ ਲੜ ਰਹੇ ਨੇ, ਏਦਾਂ ਦਾ ਲੋਕ ਕੀ ਗੱਲਾਂ ਕਰਦੇ ਆ ਜਿਹੜੇ ਲੀਡਰ ਦਲ ਬਦਲਦੇ ਆ?
ਦੇਖੋ, ਦਲ ਬਦਲੂਆਂ ਬਾਰੇ ਗੱਲ ਹੋ ਰਹੀ ਹੈ, ਪਰ ਉਹ ਲੋਕਾਂ ਦਾ ਨਾ ਇੱਕ ਮੋਟਾ ਜਿਹਾ, ਜੇ ਸਾਰੇ ਪੰਜਾਬ 'ਚ ਤੁਸੀਂ ਗੱਲ ਪੁੱਛੀਏ, ਉਹ ਇਹੀ ਹੈ ਕਿ ਯਾਰ ਇਹ ਤਾਂ ਹੁਣ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈ। ਮਤਲਬ ਇੱਕ ਜਿਹੜਾ ਇੱਕ ਰੋਗ ਲੱਗਿਆ ਹੁੰਦਾ ਨਾ ਵੀ ਇਹ ਤਾਂ ਰੋਗ ਲੱਗਿਆ ਹੋਇਆ, ਉਹ ਰੋਗ ਨੂੰ ਪਸੰਦ ਨਹੀਂ ਕਰਦੇ। ਪਰ ਜਦੋਂ ਹੁਣ ਦੇਖਣਾ ਹੋਵੇ ਵੀ ਸਾਰੇ ਮਾੜਿਆਂ ਚੋਂ ਚੁਣਨਾ, ਜਿਵੇਂ ਤੁਹਾਨੂੰ ਮੈਂ ਦੱਸਾਂ ਕਿ ਸੰਗਰੂਰ ਹਲਕੇ ਵਿੱਚੋਂ ਇੱਕ ਬਜ਼ੁਰਗ ਮਿਲਿਆ ਮੈਨੂੰ, ਉਹ ਕਹਿੰਦਾ ਵੀ ਸਾਰੇ ਹੀ ਚੋਰ ਨੇ, ਕਹਿੰਦਾ ਉਹਦੀ ਦੇਸੀ ਬੋਲੀ ਸੀ ਜਿਹੜੀ ਮਲਵਈ, ਪਰ ਜਿਹੜਾ ਥੋੜ੍ਹਾ ਜਿਹਾ ਘੱਟ ਚੋਰ ਲੱਗੂ ਉਹਨੂੰ ਚੁਣ ਲਾਂਗੇ।
ਹੂੰ ਹੂੰ ਜੀ ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਦਿੱਤਾ। ਸੋ ਦਰਸ਼ਕੋ, ਇਦਾਂ ਹੀ ਆਪਾਂ ਕੱਲ ਵੀ ਚਾਰ ਹੋਰ ਲੋਕ ਸਭਾ ਹਲਕਿਆਂ ਦੇ ਬਾਰੇ ਚਰਚਾ ਕਰਾਂਗੇ। ਪੂਰੇ ਤੇਰਾਂ ਦੇ ਤੇਰਾਂ ਲੋਕ ਸਭਾ ਹਲਕੇ ਆਪਾਂ ਇਸ ਸੀਰੀਜ਼ ਦੇ ਵਿੱਚ ਮੁਕੰਮਲ ਕਰ ਲਵਾਂਗੇ ਚੋਣਾਂ ਤੋਂ ਪਹਿਲਾਂ। ਚੋਣਾਂ ਤੋਂ ਪਹਿਲਾਂ ਕੀ ਸ਼ਿਵਿੰਦਰ ਜੀ, ਮੇਰਾ ਖਿਆਲ ਅਠਾਈ ਤਰੀਕ ਤੱਕ ਆਪਾਂ ਇਹਨੂੰ ਮੁਕੰਮਲ ਕਰ ਲਵਾਂਗੇ, ਅਠਾਈ ਉਨੱਤੀ ਤੱਕ,
ਆਰਾਮ ਨਾਲ ਜੀ,
ਹਨਾ ਜੀ? ਤੇ ਸੋ ਦਰਸ਼ਕੋ, ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਚਰਚਾ ਕਿੱਦਾਂ ਦੀ ਲੱਗੀ। ਸਾਰੇ ਲੋਕ ਸਭਾ ਹਲਕੇ ਜਿਹੜੇ ਆ, ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜਿਹੜਾ ਵਾ ਉਹ ਚਰਚਾ ਕਰਾਂਗੇ, ਡਿਸਕਸ ਕਰਾਂਗੇ। ਧੰਨਵਾਦ।
ਸ਼ੁਕਰੀਆ।
Subscribe to One India channel and never miss an update.